ਬਟਾਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਚੇਨ ਸਨਿਚਰਾਂ ਨੂੰ ਕੀਤਾ ਕਾਬੂ ਕਈ ਦਿਨਾਂ ਤੋਂ ਬਟਾਲਾ ਸ਼ਹਿਰ ਅੰਦਰ ਦੇ ਰਹੇ ਸਨ ਘਟਨਾਵਾਂ ਨੂੰ ਅੰਜਾਮ ਬਟਾਲਾ ਸਿਟੀ ਅਤੇ ਥਾਣਾ ਸਦਰ ਦੀਆਂ ਟੀਮਾਂ ਨੇ ਮਿਲ ਕੇ ਕਾਰਵਾਈ ਕਰਦੇ ਹਾਂ ਕੀਤਾ ਸਨਿਚਰਾਂ ਨੂੰ ਕਾਬੂ ਵੇਖੋ ਪੂਰੀ ਰਿਪੋਰਟ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਦੀ ਖਾਸ ਰਿਪੋਰਟ ਲਿਟਲ ਆਦੀ ਉਹ ਜਿਹੜੇ ਉੱਪਰ ਚੱਲ ਗਏ ਤੇ ਉਹ ਜਿਹੜੇ ਮੁੜ ਕੇ ਗਏ ਉਹਨਾਂ ਤੋਂ ਕੰਮ ਕਿਉਂ ਪਸੰਦ ਆਈ ਦੀ ਤੇ ਆਹ ਜੀ ਇੱਥੇ ਹਰਜੀਤ ਜੀ ਦੇਖੋ ਦਿਸ ਇਜ਼ ਬਾਈ ਤੁਸੀਂ ਦੇਖੋ ਹਾਂ ਜੀ ਇੱਥੇ ਦੇਖੋ ਸਰ ਉਹ ਤਾਂ ਮੈਂ ਕਿਹਾ ਐਕਚੁਅਲੀ ਮੈਂ ਬਲੇ ਅਫਰ ਅਕੋਰਡਿੰਗ ਦੀ ਜਿ ਕਿ ਥੋੜਾ ਜਿਹਾ ਬੈਨਾਈਜ਼ ਗੋਲਡ ਆਫਿੰਗ ਦਾ ਕੋਈ ਇਹ ਜਿਹੜਾ ਅੱਗੇ ਅਸੀਂ ਦੇਖਿਆ ਜਿਹੜਾ ਬਾਈ ਜਾਨ ਤੋਂ ਇੱਕ ਨਿੱਕੀ ਦਾ ਨਾਮ ਬੱਦ ਕੇ ਇੱਕ ਦਿਨ ਦੇਤੀ ਹੋਏ ਇਹ ਥੋੜਾ ਜਿਆਦਾ ਸਮੋਹਰੀ ਮਾਦਾ ਜੀ ਚੋਟ ਕੇ ਉਹ ਨਾਮ ਜਿਹੜਾ ਅਸੀਂ ਲੁਕ ਰਿਹਾ ਸੀ ਸ਼ਾਮੀਆ ਬਜ਼ੂਰ ਗੌਤਾਂ ਨੂੰ ਹੋਣਾ ਮੈਂ ਜਿਹੜਾ ਲਰੀਆ ਲਾ ਕਰਦਣਾ ਜਿਹੜਾ ਜਿਹੜਾ ਕਲੋਰੀ ਦਾ ਸੂਬਾ ਮੰਗੂਲ ਸੀ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨਿਚਿੰਗ ਦੀਆਂ ਵਾਲੀਆਂ ਸਨਿਚਿੰਗ ਬਜ਼ੂਰਗੋਂ ਤੋਂ ਜਾਂ ਦੂਸਰੇ ਆਉਟਰ ਤੋਂ ਇਦਾਂ ਦੀਆਂ ਵਾਰਦਾਤਾਂ ਹੋਣ ਨੇ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ ਦਹਿਸ਼ਤ ਪੈਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਜਾਂਦੇ ਚ ਤੇ ਇਹਦੇ ਵਿੱਚ ਪਿੱਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 7:30 ਪੰਜ ਵਜੇ ਗੋਗੂ ਦੇ ਹਸਪਤਾਲ ਦੇ ਨੇੜੇ ਉਦੀ ਵਾਲੀ ਹੋਈ ਸੀ ਉਹ ਤੋਂ ਸਨੇਚਿੰਗ ਫਿਰ ਉੱਥੋਂ ਥੋੜਾ ਅਸੀਂ ਐਕਟਿਵ ਹੋਏ ਸੀ ਸੀਸੀਟੀਵੀ ਖੰਗਾਲੇ ਸਾਰੇ ਆਪਾਂ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਕੀਲਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨਾਂ ਦੇ ਚ ਗ੍ਰਿਫਤਾਰ ਕੀਤੇ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਐਂ ਦੇ ਏਰੀਆ ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਦੇ ਵਿੱਚ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕੇ ਸਾਹ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਨੇ ਡਿਊਟੀਆਂ ਵੰਡ ਦਿਆ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਹੀ ਇਸ ਕਹਿੰਦੇ ਕਿ ਭਈ ਇੱਕ ਕਰਨੀ ਹੀ ਕਰਨੀ ਹੈ ਟ੍ਰੇਸ ਕੁਛ ਹੋ ਜਾਵੇ ਉਹ ਟੀਮਾਂ ਬਣ ਗਈਆਂ ਜੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਟ੍ਰੇਸ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਕਿਛ ਕੀਤੀ ਤੇ ਪੁੱਛਕਿਛ ਤੇ ਆਪਣਾ ਉਹਨੇ ਮੰਨੀਆਂ ਵਾਰਦਾਤਾ ਪੰਜ ਦੇ ਕਰੀਬ ਸਿਵਲੈਂਡਮ ਵਾਰਦਾਤਾ ਮੰਨੀਆਂ ਉਦੇ ਵਿੱਚ ਇੱਕ ਚ ਚੈਨੀ ਗਈ ਸੀ ਜੀ ਉਦੇ ਵਿੱਚ ਦੋ ਪਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਤੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਚ ਆਪਣੀਆਂ ਤਿੰਨ ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ ਪੰਜ ਟੋਟਲ ਪੰਜ ਵਾਲੀਆਂ ਦੀ ਉਹਨੇ ਬਾਰਦਾ ਤਾਂ ਮੰਨੀ ਫਿਰ ਜਦੋਂ ਨਜੀਰ ਪੁੱਛ ਕੇ ਚੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਕਿ ਸ਼ਹਿਰ ਦਾ ਇੱਕ ਜੁਵਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਆਇਨ ਵਾਲੇ ਮੁਕਦਮੇ 'ਚ ਆਪਣੇ ਸਿਟੀ ਵਾਲੇ ਮੁਕਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾੜ ਰਹੇ ਹਾਂ ਉਹਦੀ ਉਹਦੀ ਪ੍ਰੋਡਕਸ਼ਨ ਮਰਨ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਹ ਤੋਂ ਹੋਰ ਮਜੀਦ ਅਸੀਂ ਕਰਾਂਗੇ ਬਰਾਮਦਗੀ ਵੀ ਹੋਏਗੀ ਪੁੱਛਗਿੱਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਤਬ ਤੱਕ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਜ ਜਾਂਦਾ ਜਿਸ ਤਰ੍ਹਾਂ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਟਿਵੇਟਡ ਕਹਿ ਲਓ ਜਾਂ ਦੂਸਰੇ ਕ ਉਹ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਅਸੋਸੀਏਸ਼ਨ ਬੜੀ ਤਗੜੀ ਬੜੀ ਬਹੁਤ ਹੈ ਨਾਮੀ ਜੁਵਲਰ ਸੇ ਜਾਂ ਦੂਸਰੇ ਇਸ ਤਰੀਕੇ ਦਾ 1 2 1 ਕਾ ਦੁੱਕਾ ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾਂ ਪੇਸ਼ ਹੋਈਆਂ ਵਾਰਦਾਤਾਂ ਇਹਦੇ ਵਿੱਚ 6 ਤੇ 5 11 ਵਾਰਦਾਤਾਂ ਪੇਸ਼ ਜਿਹੜੇ ਦੋ ਬੁਜ਼ੁਰਗ ਪੜਿਆ ਜੀ ਇਹਦਾ ਵੀ ਫੈਮਿਲੀ ਬੈਕਗ੍ਰਾਉਂਡ ਕੀ ਆ ਤੇ ਕ੍ਰਿਮਨਲ ਬੈਕਗ੍ਰਾਉਂਡ ਕ੍ਰਿਮਨਲ ਬੈਕਗ੍ਰਾਉਂਡ ਤੇ ਹਜੇ ਇਦਾਂ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਸੀ ਤੇ ਫੈਮਿਲੀ ਦੇ ਵਿਲੇ ਹੀ ਨੇ ਜੀ ਕੋਈ ਦਸ ਨੇ ਬਟਾਲੇ ਕੀ ਕਰਦੇ ਸੀ ਕਿ ਆਪਣੇ ਬਟਾਲੇ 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 ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਹੋਗੇ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਯੂਨਲ ਬਣੇ ਨਹੀਂ ਨਹੀਂ ਯਾਰ ਦੋਸਤ ਨਹੀਂ ਜੀ ਤੇ ਕਿਹਦਾ ਜੁਡੀ ਕਿਸ ਤਰ੍ਹਾਂ ਵਿਚ ਇਹਦਾ ਜੁਡੀ ਹਾਂਜੀ ਸੁਨੇਹਾਲਾ ਜੀ ਕੇਸ ਦੇ ਉਹਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ ਵੀ ਉਹ ਉਹਨੂੰ ਉਹਨੂੰ ਵੀ ਉਜਵਲ ਹੰਡਾ ਜੀ ਇਥੋਂ ਸ਼ਹਿਰ ਦੇ ਉਹਨੂੰ ਉਹ ਕਿੰਨਾ ਸਾਮਾਨ ਲੈ ਚੁੱਕਿਆ ਜੀ ਅਜੇ ਤੱਕ ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਾਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ ਜਿਹੜਾ ਉਜਵਲ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਟੋਰੀ ਦਾ ਸਾਮਾਨ ਲੈ ਰਿਹਾ ਇਹ ਉਜਵਲ ਹੰਡੇ ਤੋਂ ਅਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਕੁਝ ਕਿਸੇ ਪਹਿਲੇ ਮੁਕਦਮੇ ਵਿੱਚ ਦੇ ਪાંਜੀ ਹੋਈਆਂ ਸੀ ਪਰ ਦੂਸਰੇ ਸਵਤ ਮੇ ਤੇ ਵੀ ਜਿਵੇਂ ਅਸੀਂ ਲਿਆ ਰਹੇ ਹਾਂ ਚੋਰੀ ਦਾ ਮਾਲ ਦਾ ਸੌਦਾ ਕਿਤਾ ਹੁੰਦਾ ਸੀ ਜੀ ਇਹਨਾਂ ਦਾ ਨਹੀਂ ਆਪ ਹੀ ਆਪ ਹੀ ਮੈਂ ਤਾਂ ਹੀ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸੈਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸੈਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫੁਲਾਨੀ ਦਸ ਪਾਦੀ ਦੀ ਹੈ ਕੋਈ ਉਹ ਸਮਾਨ ਤੋਲ ਤੋਲ ਭਾਅ ਕੀ ਕਰਦੇ ਹੁੰਦੇ ਨੇ ਤੋਲ ਭਾਅ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਲੱਗਾ ਜ ਉਹ ਜਿਹੜੀ ਆਈ ਗੱਲ ਹੀ ਕਿ ਸਾਹਮਣੇ ਉਹ ਚੈਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਨਾ ਗੱਲ ਹੋਈ ਸੀ ਇਸ ਸਪਰੇਸ ਹੋਣਾ ਪੁਲਿਸ ਤਹਿਤ ਵੀ ਇਹ ਸੁਨੇਹਾ ਹਾਂਜੀ ਹਾਂ ਕਿੰਨੀ ਥਾਂ ਤੇ ਇਹ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਥਾਂ ਪੈਣ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਭਈ ਜਸਟ ਜਦੋਂ ਫੜੇ ਜਾਂਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮਿਲ ਆ ਰਿਹਾ ਸੱਖਾਂ ਸੰਗਤ ਆਉਂਦੀ ਹੈ ਉੱਥੇ ਐਵਰੇਜ ਸਨੇਚਰ ਨਾਲੋਂ ਜ਼ਿਆਦਾ ਮੌਸਮ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਫੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈਏ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਚ ਰਸ਼ ਵਿੱਚ ਤੁਹਾਨੂੰ ਇਨ ਪਾਸ ਤੁਸੀਂ ਵੀ ਦੇਖਿਆ ਹੋਣਾ ਕਿ ਸਨਾਚਿੰਦੀ ਘਟ ਤੋਂ ਚੋਰੀ ਜਿਹੜੀ ਜੇਬ ਪਟਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਬਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਕਿੰਨੇ ਦਾ ਸਮਾਨ ਸਮਾਨ ਹੁਣ ਅਸੀਂ ਜੇ ਵੈਲਿਊਏਟ ਅੱਜ ਕੱਲ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਜੀ ਧੰਨਵਾਦ 11 ਤੇ ਉਹਦੇ ਚ ਵਾਲੀਆਂ ਹੋਈਆਂ ਤੇ ਵੀ ਕਿ ਚੰਨੀ ਹੋ ਗਈ 1.5 ਡੋਲੇ ਦੀ ਤੇ ਕੱਲੀ ਚੰਨੀ ਸੀ ਜੀ ਹਾਂ ਜੀ